ਡਿਮਾਂਡ ਰੂ ਬਈ ਇਹਦੀ?
ਡਿਮਾਂਡ 2.10 ਵੀਰੇ।
ਦੇਣ ਲੈਣ ਵਾਲਾ?
1,95,000। ਡਿਮਾਂਡ ਇਹਦੀ ਹੈਗੀ ਆ ਵੀਰੇ 2,95,000 ਰੁਪਈਆ।
ਠੀਕ ਹੈ ਜੀ। ਦੇਣ ਲੈਣ ਵਾਲਾ?
ਦੇਣ ਲੈਣ ਵਾਲਾ ਮੁੱਲ 2,75,000। ਡਿਮਾਂਡ ਵੀਰੇ ਇਹਦੀ ਹੈਗੀ ਆ 4,65,000 ਰੁਪਈਆ।
ਠੀਕ ਹੈ ਜੀ।
ਜਿਹੜਾ ਆਪਾਂ tractor ਦਾ ਦੇਣ ਵਾਲਾ ਮੁੱਲ ਆ, ਉਹ 4,35,000।
ਤਾਂ ਮਿੱਤਰੋ, ਕਰਦੇ ਆ ਬਾਈ ਬਰਾੜ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਗਰਮੀ ਬਹੁਤ ਕਰਾਈ ਬੈਠੇ ਆ ਯਾਰ।
ਗਰਮੀ ਬਹੁਤ ਆ ਬਾਈ।
ਹੈ ਬਾਹਲੀ ਆ ਯਾਰ, ਬੁਰਾ ਹਾਲ ਹੀ ਆ।
ਸਹੀ ਗੱਲ ਆ ਨਾ ਬਾਈ। ਆ ਬੰਦੇ ਦੀ ਬਈ ਅੱਜ ਬੱਸ ਹੋ ਗਈ ਗਰਮੀ ਨਾਲ। ਸਹੀ ਗੱਲ ਆ।
ਨਹੀਂ ਨਹੀਂ, ਬੱਸ ਤਾਂ ਨਹੀਂ ਹੋਈ, ਬੱਸ ਨਹੀਂ, ਉਹ ਗਰਮੀ ਹੈ ਤਾਂ ਜ਼ਿਆਦੇ ਆ ਯਾਰ।
ਐਸਾ ਇਹ ਹੈਗੀ ਆ ਗੱਲ।
ਹਾਂ
ਠੀਕ ਆ ਬਾਈ, ਮੈਂ ਇਹ ਕਹਿਣਾ ਬਾਈ, ਵੱਧ ਤੋਂ ਵੱਧ ਮਤਲਬ ਦਰਖਤ ਲਾਓ ਨਾ ਬਾਈ। ਸਹੀ ਗੱਲ ਆ ਨਾ ਬਾਈ?
ਹਾਂ, ਵੱਧ ਤੋਂ ਵੱਧ ਲਾਓ।
ਠੀਕ ਆ ਬਾਈ ਜੀ, ਪਾਣੀ ਦੀ ਥੋੜੀ ਜਿਹੀ ਦੁਰਵਰਤੋਂ ਘੱਟ ਕਰਿਆ ਕਰੋ।
ਗਰਮੀ ਨੂੰ ਦਰਖਤ ਹੀ ਘਟਾਊਗਾ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਆਪਾਂ ਇਹਨੂੰ ਪੱਟੀ ਜਾਂਦੇ ਆ, ਜੇ ਇੱਕ ਪੱਟਦੇ ਆ ਦੋ ਲਾਓ।
ਠੀਕ ਹੈ ਜੀ। ਠੀਕ ਹੈ ਜੀ। ਤਕਰੀਬਨ ਆਪਾਂ ਐਤਕੀ ਵੀ ਬਈ, ਪਿਛਲੇ ਸਾਲ ਵੀ ਲਾਏ ਸੀ 40 45, ਐਤਕੀ ਵੀ 30 35 ਲਾਏ ਨੇਗੇ। ਤੇ ਕਿੰਨੇ tractor ਨੇ ਬਈ ਅੱਜ?
tractor ਆਪਣੇ ਕੋਲੇ 7 ਨੇ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ?
96531 00499 ਜੀ।
ਠੀਕ ਹੈ ਜੀ। ਲਓ ਮਿੱਤਰੋ, ਫਾਰਮ ਟਰੈਕ ਤੋਂ ਗੱਲਬਾਤ ਸ਼ੁਰੂ ਕਰ ਦਿਆਂਗੇ। 60 ਦਾ ਦੱਸੋ ਬਾਈ ਕੰਡੀਸ਼ਨ tractor ਦੀ।
ਇਹ 2001 ਮਾਡਲ ਹੈ ਵੀਰੇ।
ਠੀਕ ਹੈ ਜੀ।
ਟਾਇਰ ਇਹਨੂੰ JK company ਦੇ 60 ਪੈਸੇ ਆ, ਕਲੱਚ ਹੈਗਾ ਡਬਲ, ਨੰਬਰ ਪੰਜਾਬ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਇੰਜਨ ਗੇਅਰ ਪੂਰਾ ਵਧੀਆ,
ਲੈ ਮਿੱਤਰੋ, ਬਾਕੀ ਸਪੀਕਰ ਸਪੂਕਰ ਲੱਗੇ ਹੋਏ ਨੇ, PB11 number.
ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ, ਚੱਲਦਾ।
ਠੀਕ ਹੈ ਬਾਈ ਜੀ।
ਹਾਂਜੀ,
2001 ਮਾਡਲ ਆ। ਡਿਮਾਂਡ ਰੂ ਬਈ ਇਹਦੀ?
ਡਿਮਾਂਡ 2.10 ਵੀਰੇ, 1,95,000 ਦਾ।
ਦੇਣ ਲੈਣ ਵਾਲਾ? ਠੀਕ ਹੈ ਬਾਈ ਜੀ। ਫਾਰਮ ਟਰੈਕ ਹੈਗਾ 60 EPI ਵਾਲਾ, 65 EPI ਵਾਲਾ।
65 EPI।
ਮਾਡਲ ਬਾਈ?
2008 ਹੈ ਵੀਰੇ, ਨੰਬਰ ਪੰਜਾਬ ਹੈ, ਦੂਜੀ ਪਾਰਟੀ ਦੇ ਨਾਂ ਹੈ ਇਹ।
ਨੰਬਰ ਇਹਦਾ? ਠੀਕ ਹੈ ਜੀ। ਠੀਕ ਹੈ ਜੀ।
ਮਾਡਲ ਟੌਪ ਵਾਲਾ, 16 ਦੇ ਟਾਇਰਾਂ ਵਾਲਾ, ਡਿਸਟ੍ਰੀਬਿਊਟਰ ਤੇ
ਟੌਪ ਵਾਲਾ ਮਾਡਲ ਆ ਬਾਈ ਜੀ। ਪਾਵਰ ਸਟੀਅਰਿੰਗ ਆ, 16 ਦੇ ਟਾਇਰਾਂ ਚ ਹੈਗਾ, ਡਿਸਟ੍ਰੀਬਿਊਟਰ ਬਾਈ ਡਬਲ।
ਡਬਲ ਜੀ,
ਠੀਕ ਆ ਬਾਈ। ਮਿੱਤਰੋ, ਟੌਪ ਵਾਲਾ ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ। ਕੰਡੀਸ਼ਨ ਕਿਵੇਂ ਬਾਈ?
ਸਾਰਾ ਓਰੀਜਨਲ ਹੈ ਵੀਰੇ।
ਠੀਕ ਹੈ ਜੀ।
ਟਾਇਰ ਇਹਨੂੰ ਹੈਗੇ ਆ 75 ਪੈਸੇ, ਅਪੋਲੋ ਕੰਪਨੀ ਦੇ, ਜਿਹੜੇ ਉਹ ਮਹਿੰਗੇ ਵਿਰਾਟ ਆਈ ਹੈ ਜੀ।
ਮਹਿੰਗੇ ਵਾਲੇ। ਠੀਕ ਹੈ ਬਾਈ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂਜੀ,
ਡਿਮਾਂਡ?
ਡਿਮਾਂਡ ਇਹਦੀ ਹੈਗੀ ਹੈ ਵੀਰੇ 2,95,000 ਰੁਪਈਆ।
ਠੀਕ ਹੈ ਜੀ। ਦੇਣ ਵਾਲਾ?
ਦੇਣ ਲੈਣ ਵਾਲਾ ਮੁੱਲ 2,75,000।
2 ਲੱਖ ਤੇ 75,000 ਰੁਪਇਆ।
75,000।
ਪੁਰਾਣਾ tractor ਕੱਟਿਆ ਜਾਊਗਾ, ਲੋਨ ਹੋਣਾ ਨਹੀਂ।
ਹਾਂਜੀ
ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ, HDM heavy duty mileage.
ਹਾਂਜੀ ਹਾਂਜੀ, 2016 ਮਾਡਲ ਹੈ ਵੀਰੇ।
ਮਾਡਲ ਬਾਈ ਜੀ? ਠੀਕ ਹੈ ਜੀ। ਕੰਡੀਸ਼ਨ?
ਕੰਡੀਸ਼ਨ ਜਮਾ ਨਵਾਂ tractor ਹੈ, 1360 ਘੰਟੇ ਚੱਲਿਆ ਵਾ, ਨਾਲ ਦੇ ਟਾਇਰ ਹੈ tractor ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਕੰਡੀਸ਼ਨ ਚੈੱਕ ਕਰਾ ਦਿਓ, ਕੋਈ ਨਟ tractor ਦਾ ਖੁੱਲਿਆ ਨਹੀਂ।
PB 13 Sangrur ਦਾ ਨੰਬਰ ਆ।
ਸੰਗਰੂਰ ਦਾ ਨੰਬਰ ਹੈ। ਰਿਮ ਰੁਮ ਦੇਖੋ ਕਿੱਡੇ ਵਧੀਆ tractor ਦੇ, ਕੋਈ ਟਰਾਲੀ ਤੇ ਨਹੀਂ ਚੱਲਿਆ ਵਾ।
ਠੀਕ ਹੈ ਜੀ। ਸਾਰੇ ਓਰੀਜਨਲ ਹੀ ਨੇ ਜਿੰਨੇ ਹੈਗੇ। ਠੀਕ ਹੈ ਜੀ।
ਲੈ ਮਿੱਤਰੋ, ਚੈੱਕ ਕਰ ਸਕਦੇ ਹੋਗੇ, ਕੰਡੀਸ਼ਨ ਦਾ ਫੁੱਲ ਸੋਹਣਾ ਗਾ ਤੇ ਫੁੱਲ ਨਵਾਂ tractor ਕਹਿ ਲਈਏ। ਤੇ
ਸਾਰਾ ਸਮਾਨ ਨਾਲ ਆ ਵੀਰੇ, ਟੌਪ ਲਿੰਕ, ਡਰਾਬਰ, ਛਤਰੀ, ਬੰਪਰ ਜੀ।
ਲੋਨ ਬਾਈ?
ਲੋਨ ਹੋ ਜਾਊਗਾ ਵੀਰੇ।
ਠੀਕ ਹੈ ਜੀ।
ਲੋਨ ਹੋ ਜੂ 3.25 ਲੱਖ ਰੁਪਏ ਦਾ ਇੱਥੇ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ?
ਡਿਮਾਂਡ ਵੀਰੇ ਇਹਦੀ ਹੈਗੀ ਆ 4,65,000 ਰੁਪਈਆ।
ਠੀਕ ਹੈ ਜੀ।
ਜਿਹੜਾ ਆਪਾਂ tractor ਦਾ ਦੇਣ ਵਾਲਾ ਮੁੱਲ ਆ, ਉਹ 4,35,000।
ਠੀਕ ਹੈ ਜੀ, ਦੇਣ ਲੈਣ ਵਾਲਾ ਮੁੱਲ 4 ਲੱਖ 35।
ਹਾਂ, 4 ਹਾਂ।
ਤੇ ਅੱਗੇ ਹੈਗਾ ਬਈ ਜੀ ਸਵਰਾਜ 744 FE, Sangrur ਦਾ ਨੰਬਰ ਆ ਮਿੱਤਰੋ।
ਇਹ ਸੰਗਰੂਰ ਨੰਬਰ ਆ, ਫਸਟ ਪਾਰਟੀ ਹੈ।
ਠੀਕ ਹੈ ਜੀ। ਡੀਲੈਕਸ ਮਾਡਲ ਆ।
ਤੇਲ ਬ੍ਰੇਕਾਂ ਵਾਲਾ, ਡੀਲੈਕਸ ਮਾਡਲ ਆ, ਤੇਲ ਬ੍ਰੇਕਾਂ ਵਾਲਾ।
ਠੀਕ ਹੈ ਜੀ।
ਪਿਛਲੇ ਟਾਇਰ ਇਹਦੇ ਅੱਧੇ ਆ, ਅਗਲੇ ਟਾਇਰ ਇਹਦੇ 80 ਪੈਸੇ ਆ।
ਠੀਕ ਹੈ ਬਾਈ ਜੀ, ਅਪੋਲੋ ਵਾਲੇ ਆ ਗਏ ਨਾ ਬਾਈ ਜੀ ਬੈਕ ਟਾਇਰ ਦੇ ਵੀ।
ਹਾਂਜੀ, 6 ਝਿਰੀ ਆ
ਠੀਕ ਹੈ ਜੀ।
ਤੇ ਕੈਸ਼ ਦਾ tractor ਆ, ਪਹਿਲੇ ਓਨਰ ਆ।
ਠੀਕ ਹੈ। ਲੈ ਮਿੱਤਰੋ, ਫਸਟ ਪਾਰਟੀ ਦਾ ਗਾ ਤੇ ਡਬਲ ਕਲੱਚ ਆ।
ਹਾਂਜੀ।
ਤੇ ਇਹ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਵੀਰੇ 2,95,000 ਰੁਪਈਆ।
ਇਹਦਾ ਦੇਣ ਲੈਣ ਵਾਲਾ?
ਇਹ ਵੀਰੇ 2,75,000 ਦਾ ਸੌਦਾ, ਤੇਲ ਬ੍ਰੇਕਾਂ ਵਾਲਾ tractor.
ਠੀਕ। ਤੇਲ ਬ੍ਰੇਕਾਂ ਵਾਲਾ, ਬਾਕੀ ਬਈ ਛੇ ਝਿਰੀ ਆ ਗਿਆ, ਲੋਕਲ ਸੰਗਰੂਰ ਦਾ ਨੰਬਰ ਆ ਗਿਆ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 45 ਦਾ, ਇਹ ਮਾਡਲ ਬਾਈ ਜੀ?
99 ਮਾਡਲ ਆ ਯਾਰ ਇਹ।
ਠੀਕ ਹੈ ਜੀ, ਡਬਲ ਕਲੱਚ ਹੈਗਾ ਮਿੱਤਰੋ। ਟਾਇਰ ਰਹਿਣਗੇ ਬਾਈ ਇਹਦੇ?
ਟਾਇਰ ਇਹਦੇ 70 ਕੁ ਪੈਸੇ ਆ ਯਾਰ।
ਠੀਕ ਹੈ ਜੀ।
ਹਾਂਜੀ।
ਤੇ ਕੰਡੀਸ਼ਨ?
ਕੰਡੀਸ਼ਨ ਬਸ ਨਾਰਮਲ ਹੈ, tractor ਆਮ ਚੱਲਣ ਵਾਲਾ ਜੀ, ਵਧੀਆ tractor ਹੈ ਖੇਤੀ ਕਰਨ ਨੂੰ।
ਠੀਕ ਹੈ ਜੀ।
ਠੀਕ ਹੈ, ਰੇਟ ਵੀ ਕੁਛ ਨਹੀਂ ਵੀਰੇ, 1.25 ਲੱਖ ਦਾ ਦੇ ਦਿਆਂਗੇ ਯਾਰ।
1.25 ਲੱਖ ਇੰਨੇ ਦਾ ਵਿਕਦਾ ਇਹ?
ਹਾਂ, ਸਕ੍ਰੈਪ 'ਚ ਵੀ ਇੰਨੇ ਕੁ ਦਾ ਹੀ ਹੋ ਜਾਊਗਾ ਇਹ। ਡਬਲ ਆ ਟਾਇਰ ਆ, 20-25 ਹਜ਼ਾਰ ਦੇ ਇਹਨੂੰ ਲੱਗੇ ਵੇ।
ਠੀਕ ਹੈ। ਠੀਕ ਹੈ ਜੀ।
ਰੀਨਾ ਰੰਗ ਦਾ, ਗਲਿਆ ਸੜਿਆ ਨਹੀਂ ਹੈਗਾ।
ਠੀਕ ਆ, ਮਤਲਬ ਜੇ ਲਾ ਲੂ ਕੇ ਕੱਲੀਆਂ ਕੱਲੀਆਂ ਚੀਜ਼ਾਂ ਵੇਚਣੀਆਂ ਨੇ, ਫਿਰ ਤਾਂ ਦੁੱਗਣਾ ਮਹਿੰਗਾ ਵਿਕ ਜੂਗਾ ਬਾਈ ਇਹ।
ਹਾਂ, ਫੇਰ ਮਹਿੰਗਾ ਵਿਕ ਜੂਗਾ।
ਠੀਕ ਹੈ ਬਾਈ ਜੀ। ਤੇ ਅੱਗੇ ਬਈ ਫਾਰਮ ਟਰੈਕ 45 ਦਾ, ਇਹ ਬਾਈ ਜੀ?
45। ਇਹ 2000 ਮਾਡਲ ਹੈ, ਹਰਿਆਣਾ ਨੰਬਰ ਹੈ, ਪਹਿਲੇ ਮਾਲਕ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਟਾਇਰ ਅੱਧੇ ਆ, ਅਗਲੇ ਟਾਇਰ ਇਹਦੇ 65 70 ਪੈਸੇ ਆ।
ਠੀਕ ਹੈ ਜੀ।
ਸਾਰਾ ਰੀਜਨਲ A to Z।
Haryana number ਆ, 2000 ਮਾਡਲ ਆ ਪੂਰਾ ਬਾਈ। ਤੇ ਇਹਦੀ ਡਿਮਾਂਡ ਜੀ?
ਡਿਮਾਂਡ ਵੀਰੇ ਇਹਦੀ ਹੈਗੀ 1,75,000 ਰੁਪਈਆ। ਇਹ tractor ਆਪਾਂ ਦੇ ਦਿਆਂਗੇ 1,65,000।
ਠੀਕ ਹੈ ਜੀ। ਠੀਕ ਹੈ ਜੀ, 1 ਲੱਖ ਤੇ 65,000।
65,000।
ਠੀਕ ਆ ਬਾਈ ਜੀ। ਇਹ ਰੋਟਾਵੇਟਰ ਵੀ ਤੁਹਾਡੇ ਜੀ?
ਆ ਰੂਟਾਵੇਟਰ ਵੀ ਆ ਯਾਰ।
ਇਹ ਵੀ ਦਿਖਾ ਦਿੰਦੇ ਲੈ ਮਿੱਤਰੋ। ਇਹ ਮਾਡਲ ਕਿੰਨਾ ਬਾਈ?
ਇਹ ਮਾਡਲ ਤਾਂ ਨਹੀਂ ਵੀਰੇ ਪਤਾ ਯਾਰ ਕਿੰਨਾ, ਇੱਥੇ ਦੇਖ ਲਓ ਕਿਤੇ।
ਠੀਕ ਆ।
7 ਫੁੱਟਾ ਹੈਗਾ,
ਠੀਕ ਹੈ ਜੀ।
ਵਧੀਆ, ਦੋਨੇ ਪਾਸੇ ਤਵੀ ਆ, ਕੱਦੂ ਕੁੱਦੂ ਕੀਤਾ ਅਸੀਂ।
ਠੀਕ ਹੈ।
ਬਸ ਮੁੱਲ ਇਹਦਾ 60,000 ਮੰਗਦੇ ਆ, ਪੂਰੇ 50,000 ਦਾ ਦੇ ਦਿਆਂਗੇ।
ਠੀਕ ਹੈ ਜੀ। ਲੈ ਮਿੱਤਰੋ, ਸਿਰਫ 50,000।
ਬਾਈ ਇਹ ਚ ਘੱਟ ਵੱਧ ਨਹੀਂ ਹੋਣਾ, ਇਹ 50,000 ਦਾ ਹੀ ਮਾਲ ਆ, 50,000 ਦਾ ਹੀ ਦੇ ਦਿਆਂਗੇ।
ਤੇ
ਨੰਬਰ ਹੈਗਾ 9653100499।
ਠੀਕ ਹੈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਬਰਾੜ, ਧੰਨਵਾਦ ਗੱਲ ਕਰਕੇ ਵਧੀਆ। ਕਰ ਦਿਓ ਵੀਡੀਓ ਨੂੰ ਸ਼ੇਅਰ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।